ਇਹ ਸਿਕੰਦਰ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਸਾਰਾ ਓਰੀਜਨਲ ਆ, ਬੈਂਪਰ ਤੋਂ ਲੈ ਕੇ ਲੈਂਕਾ ਤੱਕ ਜੇ ਕਲਮ ਲੱਗੀ ਹੋਈ ਟਰੈਕਟਰ ਤੇ ਆਪਾਂ ਦੇਣਦਾਰ ਆ।
ਹਾਂਜੀ।
ਦੋ ਹਜ਼ਾਰ ਮਾਡਲ ਆ ਵੀਰੇ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ, ਚਲਾ ਕੇ ਬਾਹ ਕੇ ਤਸੱਲੀ ਕਰਕੇ ਵਗ ਜਿਓ ਜਾਓ।
ਹਾਂਜੀ।
ਸੱਤ ਸੌ ਪੰਜਾਹ ਪਾਵਰ ਸਟੀਅਰਿੰਗ, ਤੇਰਾਂ ਮਾਡਲ ਆ, ਮੂਹਰਲੇ ਜਹਾਜੀ ਟਾਇਰ ਆ ਜੀ ਨੱਬੇ ਪੈਸੇ, ਪਿਛਲੇ ਜੀ ਅੱਸੀ ਤੋਂ ਪਚਾਸੀ ਪੈਸੇ, ਸਾਰਾ ਓਰੀਜਨਲ ਆ। ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਐਂਪ ਪੰਪ ਲੱਗਿਆ ਹੋਇਆ, ਡੈਕ ਟੁੱਕ ਲੱਗਿਆ, ਫੇਵਰ ਛਤਰੀ ਲੱਗੀ ਆ ਜੀ, ਮੂਹਰਲੇ ਟਾਇਰ ਨਵੇਂ ਆ, ਪੂਰਾ ਮੋਡੀਫਿਕੇਸ਼ਨ ਹੋਇਆ ਹੋਇਆ ਟਰੈਕਟਰ ਇਹ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ, ਚਾਰੇ ਟਾਇਰ ਨਾਲ ਦੇ ਆ, ਪੰਜਾਬ ਨੰਬਰ ਆ, ਟੂ ਓਨਰ ਆ। ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਪਿਛਲੀ ਵੀਡੀਓ 'ਚ ਕਿਹਾ ਸੀ ਫਾਈਬਰ ਛਤਰੀ ਲਾ ਕੇ ਦਿਓ, ਉਹ ਲੱਗੀ ਪਈ ਆ, ਡੈਕ ਵੀ ਉਹਦੇ ਨਾਲ ਹੀ ਆ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਘੋੜਾ ਵੈਂਪਰ ਲਾ ਕੇ ਦਊ, ਦੋ ਦੇ ਉੱਤੇ ਲਾਈਟਾਂ ਲੱਗੀਆਂ ਹੋਣਗੀਆਂ।
ਹਾਂ।
ਦੋ ਹਜ਼ਾਰ ਇੱਕੀ ਮਾਡਲ ਆ, ਚਾਰੇ ਟਾਇਰ ਨਾਲ ਦੇ ਆ ਵੀਰੇ, ਫਸਟ ਪਾਰਟੀ ਆ, ਇੱਕੀ ਮਾਡਲ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਜੇ ਕਲਮ ਲੱਗੀ ਹੋਈ ਟਰੈਕਟਰ ਤੇ ਆਪਾਂ ਦੇਣਦਾਰ ਆ।
ਹਾਂਜੀ। ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਫੇਰ ਸਰਮੇ ਹੈਪੀ ਸਰਮੇ ਕੋਲੇ ਪਹੁੰਚ ਗਏ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਸਿਕੰਦਰ ਸਿੰਘ, ਕੀ ਹਾਲ ਹੈ?
ਠੀਕ ਹੈ ਭਰਾ, ਠੀਕ ਹੈ, ਜਮਾ ਚੜ੍ਹਦੀ ਕਲਾ।
ਹੋ ਠੀਕ ਹੋ? ਏਦਾਂ ਹੀ ਬਣੀ ਜਾਵੇ, ਮੇਲਾ ਲੱਗਦਾ ਪ੍ਰਾਂਤ ਜੱਡੇ ਦਿਲ ਨਾਲ, ਐਵੇਂ ਨਹੀਂ ਮੇਲੇ ਲੱਗਦੇ।
ਅੱਜ ਤਾਂ ਮੇਲਾ ਲਾ ਰੱਖਿਆ। ਠੀਕ ਹੈ। ਠੀਕ ਹੈ।
ਕਿਉਂ ਬਾਈ ਲੱਗ ਜਾਣਗੇ? ਪ੍ਰਾਂਤ ਜਿਹੜਾ ਦਿਲ ਚਾਹੀਦਾ।
ਠੀਕ ਹੈ।
ਬਾਈਆਂ ਨੂੰ ਚਾਅ ਚੜਿਆ ਪਿਆ ਕਿ
ਅੱਜ ਕੈ ਭੜਕਾਤੇ ਸਰਮਾ, ਸੱਚੀ ਦੱਸੀ।
ਤੈਨੂੰ ਕਿਹੜਾ ਪਤਾ ਨਹੀਂ।
ਮੈਨੂੰ ਤਾਂ ਪਤਾ ਹੈ, ਬਾਈਆਂ ਨੂੰ ਤੂੰ ਦੱਸ।
ਤਿੰਨ ਵੇਚਤੇ, ਇੱਕ ਹਾਉਲੈਂਡ, ਇੱਕ ਹਾਉਲੈਂਡ ਵੇਚਤਾ, ਇੱਕ ਸੋਨਾਲੀਕਾ ਵੇਚਤਾ, ਇੱਕ ਚਾਰ ਸੌ ਪਚਾਸੀ ਵੇਚਤਾ।
ਠੀਕ ਹੈ। ਹੂੰ।
ਲੁਧਿਆਣੇ ਵਾਲੇ ਬੈਠੇ ਐਂ ਦੇਖੀ ਜਾਣ ਮੇਰੇ ਮੂੰਹ ਕੰਨੀ ਕਿ ਬਾਹਮਣ ਭੈਣ ਨਾਲ ਕਰੀ ਕੀ ਜਾਂਦਾ ਇਹ।
ਠੀਕ ਹੈ।
ਕਿ ਗਲਤ ਗੱਲ ਆ ਬਾਈ?
ਠੀਕ ਹੈ।
ਕਿ ਕਰੀ ਕੀ ਜਾਂਦਾ, ਹਜੇ ਇੱਕ ਹੋਰ ਮੰਗੀ ਜਾਂਦੇ ਆ। ਮੈਂ ਕੰਮ ਕਰੋ ਤੁਸੀਂ ਜਾਓ, ਇੱਕ ਦੇ ਤਾਂ ਕੰਮ ਨਿਬੜਿਆ ਆਪਣਾ।
ਅੱਛਾ। ਠੀਕ ਹੈ।
ਇਹ ਬਾਈ ਐ ਨਾ ਕਿ ਲੈਂਗੁਏਜ ਕੀ ਬੋਲ ਰਿਹਾ ਸ਼ਰਮਾ, ਪਿਆਰ ਮੋਹ ਹੁੰਦਾ, ਭਰਾਵਾਂ ਵਾਲੀ ਗੱਲਬਾਤ ਹੁੰਦੀ ਹੈ ਨਾ, ਤੇ ਇਦਾਂ ਹੀ ਆਪਾਂ ਬਣਦੀ ਰਵੇ ਯਾਰ ਭਰਾਵਾਂ ਨਾਲ ਨਾ।
ਹੂੰ। ਹਾਂਜੀ।
ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ ਸਾਰਿਆਂ ਨੂੰ ਵੀਰੇ, ਮਾਹੌਲ ਸ਼ਰਮੇ ਨੇ ਇਹੋ ਜਿਹਾ ਬਣਾਉਣਾ, ਗਲੀ ਦੇ ਕੁੱਤੇ ਵੀ ਰੋਣ ਲਾ ਦਾਂਗੇ ਜਿੱਦੇ ਬਾਹਮਣ ਮਰ ਗਿਆ। ਕਹਿੰਦਾ ਬੰਦਾ ਮੈਂ ਮਰ ਗਿਆ, ਫਲਾਈਟਾਂ ਤੇ ਆਉਣਗੇ ਫਿਰ ਯਾਰ ਸਾਡੇ।
ਠੀਕ ਹੈ। ਠੀਕ ਹੈ ਜੀ।
ਕਿ ਗਲਤ ਗੱਲ ਆ?
ਸਹੀ ਗੱਲ ਹੈ ਜੀ।
ਕਿ ਇਹ ਗੱਲਾਂ ਨਾ ਕਹਿਣ ਲੱਗ ਨਾ ਸ਼ਰਮਾ ਨਾ ਕਹੀਂ ਕਿ ਯਾਰ ਰੱਬਾ ਕੋਈ ਛੇ ਛੇ ਮਹੀਨੇ ਸਾਡੀ ਉਮਰ ਰਹਿ ਲਾ, ਇਹਨੂੰ ਉਠਾ ਦੇ ਕੰਜਰ ਨੂੰ।
ਹੂੰ। ਇੱਕ ਸਰਮਾ ਮੇਰੀ ਗੱਲ, ਠੀਕ ਹੈ ਜੀ। ਇੱਕ ਸਰਮਾ ਬਾਈਆਂ ਨੂੰ ਹੋਰ ਦੱਸ ਦੇ ਵੀ ਜਿਹੜਾ ਵੀ ਆਪਾਂ ਟਰੈਕਟਰ ਵੇਚਣਾ ਵੀ ਆਪਦੀ ਫੁੱਲ ਤਸੱਲੀ ਪਹਿਲਾਂ ਕਰੋ ਹਨਾ।
ਹਾਂ ਹੂੰ ਬਾਈ ਮਿੱਤਰੋ, ਗੱਲ ਤਾਂ ਹੈਗੀ ਇਹੀ, ਪੇਪਰਾਂ ਦੀ ਜ਼ਿੰਮੇਵਾਰੀ ਤਾਂ ਹੈਗੀ ਮੇਰੀ, ਭਾਵੇਂ ਦੋ ਵਾਰੀ ਲਿਖ ਕੇ ਲੈ ਜਿਓ, ਠੀਕ ਹੈ। ਤਸੱਲੀ ਅਸੀਂ ਕਰਕੇ ਲਿਆਉਂਦੇ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਓ ਵੀਰੇ, ਠੀਕ ਹੈ। ਬੇਨਤੀ ਹੱਥ ਬੰਨ ਕੇ, ਬਾਅਦ ਦੇ ਵਿੱਚ ਕਹੀ ਜਾਊਂ ਬਾਈ ਇਹਦੀ ਪੂਛ ਵਿੰਗੀ ਹੋ ਗਈ ਜੀ, ਇਹ ਐਂ ਆ ਜੀ, ਇਹ ਤਕੜਾ ਜੀ, ਐ ਗਲਤ ਗੱਲ ਆ, ਇਹ ਮੈਂ ਨਹੀਂ ਬਾਈ ਕਰ ਸਕਦਾ ਹਨਾ। ਹਾਂ ਇੱਕ ਗੱਲ ਹੈਗੀ ਆ, ਟਰੈਕਟਰ ਮੁੜਨਾ ਮਰਨਾ ਤਾਂ ਹੈ ਨਹੀਂ, ਪਹਿਲਾਂ ਕਹਿ ਦੇਣਾ ਲਓ ਭਾਵੇਂ ਕੋਈ ਨਾ। ਹਾਂ ਜੇ ਨਹੀਂ ਪਸੰਦ ਹੋਰ ਵਾਧੂ ਖੜੇ ਆ, ਚੇਂਜ ਕਰਕੇ ਲੈ।
ਠੀਕ ਹੈ ਜੀ।
ਉਹ ਗੱਲ ਨਾ ਹੋਵੇ ਲਾ ਕੇ ਦੋ ਮਹੀਨੇ ਸੀਜ਼ਨ ਬਾਣ ਬੂਣ ਵਾਹ ਕੇ ਕਰਕੇ ਆਪਦੀ ਬਾਹੀ ਨਿਮੇੜ ਕੇ ਕੰਮ ਬੀਜਾ ਵਜਾਈਦਾ। ਯਾਰ ਮੈਂ ਸਾਡੇ ਦਾ ਬਜ਼ਾਨੇ ਸੀ ਧਰੀ ਪੈਸੇ ਇੱਥੇ, ਕੀ ਗਲਤ ਗੱਲ ਹੈ ਵੀਰੇ?
ਹਾਂ, ਨਜ਼ਾਰਾ ਉਹ ਆ ਜਿਹੜਾ ਰੇਟ ਅਸੀਂ ਬੋਲਤਾ ਦੇ ਕੇ ਦਿਖਾ। ਉਹ ਬਾਈ ਨੂੰ ਟਰੈਕਟਰ ਦਿੱਤਾ, ਉਹ ਬੈਠੇ, ਮਾਰੀ ਕੈਮਰਾ।
ਠੀਕ ਹੈ ਜੀ।
ਬਾਈ ਝੂਠ ਨਾ ਮਾਰੀ, ਕੋਈ ਵਡਿਆਈ ਨਹੀਂ ਇਸ ਗੱਲ ਦੀ। ਹਾਉਲੈਂਡ ਬਾਈ ਮਾਡਲ, ਆ ਜਾ ਯਾਰ, ਆ ਜਾ ਜੱਟਾ। ਹਾਉਲੈਂਡ ਟਰੈਕਟਰ ਜਿਹੜੇ ਮਾਡਲ ਤੈਨੂੰ ਦਿੱਤਾ ਮੈਂ, ਕਿਤੇ ਕਲਮ ਲੱਗੀ ਆ, ਚਾਬੀ ਲੱਗੀ ਆ, ਇੰਨੇ ਪੈਸਿਆਂ 'ਚ ਕੋਈ ਦੇ ਦੂਗਾ? ਮੇਰੀ ਮਜਬੂਰੀ ਹੈ, ਮੈਂ ਰੇਟ ਨਹੀਂ ਬੋਲ ਸਕਦਾ ਤੇ ਨਾ ਮੈਂ ਤੁਹਾਨੂੰ ਬੋਲਣ ਦੇਵਾਂ। ਕਿ ਗਲਤ ਗੱਲ ਹੈ ਵੀਰੇ? ਕਿਉਂ ਮੇਰੇ ਭਰਾਵਾਂ ਨੇ ਵੇਚਣੇ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਕੀ ਗਲਤ ਗੱਲ ਆ? ਤੁਹਾਡੇ ਵਾਸਤੇ ਗਾਲਾਂ ਖਾਣਾ ਮੈਂ ਮੰਡੀਆਂ ਤੋਂ, ਤਜਰਬਾ ਕਰਨਾ, ਆ ਕੇ ਦੇਖ ਲਓ, ਪੁੱਛ ਲਓ ਸ਼ਰਮਾ ਕੌਣ ਆ। ਕਿਹੜਾ ਸ਼ਰਮਾ? ਉਹ ਭੁੱਕੜ ਖਾਂਦਾ, ਉਹ ਉਹ ਕਮਲਾ ਮੈਂਟਲ, ਟੋਪੀਆਂ ਲਾਉਂਦਾ ਜੀ, ਟੋਪੀਆਂ ਪਾਉਂਦਾ। ਅੱਜ ਤਿੰਨ ਵੇਚੇ ਆ ਖੜੇ ਆ ਲੁਧਿਆਣੇ ਦੇ। ਕਿੱਡੀ ਕੁ ਟੋਪੀ ਲਾ ਲਈ ਬਾਈ ਤੁਹਾਡੇ?
ਨਾ ਨਾ, ਬਿਲਕੁਲ ਨਹੀਂ ਬਾਈ।
ਆ ਲੈ, ਆ ਲੈ, ਰੋਟੀ ਆ ਮੇਰੇ ਘਰ ਦੀ, ਘਾਟੇ ਨਾਲ ਦਿੱਤਾ। ਲਿਖਤ ਦਿਖਾਤੀ ਇਹਨੂੰ ਬਾਈ ਨੂੰ।
ਆ ਵੀ ਮੰਗਦੇ ਆ ਤਾਂ ਦੋ ਸੌ ਇਕਤਾਲੀ।
ਮੈਂ ਨਹੀਂ ਦਿੰਦਾ, ਮੈਂ ਨਹੀਂ ਦਿੰਦਾ ਬਾਈ। ਅੱਛਾ ਠੀਕ ਹੈ ਗੱਲ। ਤੇ ਬਾਈ ਤੁਹਾਡੇ ਸਾਨੂੰ ਨਾ ਆ ਚਾਹੀਦੇ ਆ। ਕੀ ਗਲਤ ਗੱਲ ਹੈ ਵੀਰੇ? ਠੀਕ ਹੈ ਗੱਲ। ਸਿਕੰਦਰ ਸਿਆਂ, ਉਹਨਾਂ ਨੂੰ ਫੋਨ ਆ ਗਿਆ ਹਨਾ ਮੇਰੇ ਫੋਨ ਤੇ।
ਹਾਂਜੀ, ਠੀਕ ਹੈ ਜੀ। ਹੁਣ ਇਕਤਾਲੀ ਦੋ ਸੌ ਇਕਤਾਲੀ ਬਾਰੇ ਪੁੱਛਦਾ ਮੈਂ, ਇਹਦੇ ਬਾਰੇ ਦੱਸ ਕੇ।
ਇਹ ਸਿਕੰਦਰ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਸਾਰਾ ਓਰੀਜਨਲ ਆ, ਬੈਂਪਰ ਤੋਂ ਲੈ ਕੇ ਲੈਂਕਾ ਤੱਕ ਜੇ ਕਲਮ ਲੱਗੀ ਹੋਈ ਟਰੈਕਟਰ ਤੇ, ਆਪਾਂ ਦੇਣਦਾਰ ਆ।
ਹਾਂਜੀ,
ਇੰਜਨ ਦਾ ਰੰਗ ਦਿਖਾ ਦੇ, ਵੀਹ ਬਾਈ ਵਰਗਾ ਪਿਆ।
ਠੀਕ ਹੈ ਜੀ।
ਪਿਛਲੇ ਰਿੰਬਾਂ ਤੇ ਓਰੀਜਨਲ ਕੰਪਨੀ ਵੱਲੋਂ ਵੇਟ ਲੱਗੇ ਹੋਏ ਆ।
ਠੀਕ ਹੈ ਜੀ।
ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਚੇਂਜ, ਜੇ ਨਹੀਂ ਪਸੰਦ ਕਿਸੇ ਨੂੰ।
ਠੀਕ ਠੀਕ ਹੈ ਜੀ।
ਜਿੱਦਾਂ ਟਰੈਕਟਰ ਉੱਤੋਂ ਆ ਨਾ ਸੋਹਣਾ, ਉਦਾਂ ਹੀ ਵਿੱਚੋਂ ਆ।
ਹਾਂਜੀ ਹਾਂਜੀ, ਉਨੇ ਹੀ ਵਿੱਚੋਂ ਹੈ।
ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ, ਬੋਲ ਕਿੰਨੇ ਦਾ ਦੇਵਾਂ? ਜੱਸ ਨੋ ਵਾਲੇ ਰੇਟ ਹੋਣਗੇ ਅੱਜ, ਬੋਲ ਕੇ
ਚਾਰ ਲੱਖ, ਹਾਂਜੀ, ਚਾਰ ਲੱਖ ਪੈਂਤੀ ਹਜ਼ਾਰ, ਪੰਦਰਾਂ ਮਾਡਲ ਦੀ ਹੈ।
ਕਿੰਨੇ ਦੇ ਦਾਂ?
ਫਿਰ ਮੈਂ ਤਾਂ ਤਿੰਨ ਲੱਖ ਨੱਬੇ ਹਜ਼ਾਰ ਦਾ ਕਹਿਣਾ।
ਦੇ ਦਾਂਗੇ ਫਿਰ। ਕਿੱਡੀ ਕਿੱਡਾ ਰੇਟ ਘਟਾਤਾ ਤੂੰ ਮੈਨੂੰ?
ਠੀਕ ਹੈ।
ਟਰੈਕਟਰ ਦੇ ਮੈਂ ਇੱਕੋ ਰੇਟ, ਜੈਸ ਜਾਂ ਨੋ, ਹਾਂ ਜਾਂ ਨਾ, ਇਦੋਂ ਨਹੀਂ ਘਟਣਾ।
ਹਾਂਜੀ, ਠੀਕ ਹੈ ਜੀ।
ਤਿੰਨ ਲੱਖ ਤੇ ਅੱਸੀ ਹਜ਼ਾਰ, ਹਾਂ ਜਾਂ ਨਾ, ਰੁਪਈਆ ਨਹੀਂ ਘਟਣਾ।
ਤਿੰਨ ਅੱਸੀ ਦਾ ਮਿੱਤਰੋ, ਹਾਂ ਨਾ ਹੋਊ। ਆਹ ਵਿਕ ਗਿਆ, ਆਹ ਵਿਕ ਗਿਆ ਤੇ ਆਹ ਵਿਕ ਗਿਆ ਤੇ ਆਹ, ਇਹਦੇ ਬਾਰੇ ਦੱਸ ਯਾਰ, ਇਹਨੂੰ ਵੇਚੀ ਆਪਾਂ।
ਸੋਲਡ, ਸੋਲਡ, ਸੋਲਡ ਰਹਿੰਦਾ। ਦੋ ਹਜ਼ਾਰ ਮਾਡਲ ਆ ਵੀਰੇ, ਸਾਰਾ ਓਰੀਜਨਲ, ਗੇਅਰ ਇੰਜਨ ਦਾ, ਚਲਾ ਕੇ ਬਾਹ ਕੇ ਤਸੱਲੀ ਕਰਕੇ ਵਗ ਜਾਓ, ਜਾਓ।
ਹਾਂਜੀ, ਠੀਕ ਹੈ ਜੀ।
ਠੀਕ ਆ। ਬਾਕੀ ਮੈਂ ਇੰਨੇ ਕਾ ਦੇਊਂ ਜੇ ਇੱਕ ਸਿਲੰਡਰ ਦੋ ਸਿਲੰਡਰ ਨਹੀਂ ਕਿਸੇ ਨੇ ਦੇਣਾ।
ਠੀਕ ਹੈ ਜੀ।
ਠੀਕ ਹੈ ਗੱਲ। ਦੋ ਹਜ਼ਾਰ ਮਾਡਲ, ਦੋ ਪੱਚੀ ਡਿਮਾਂਡ, ਬੋਲ ਕਿੰਨੇ ਦੇਦਾ
ਦੋ ਪੱਚੀ ਡਿਮਾਂਡ ਹੈ, ਕਿੰਨੇ ਦਾ ਦੇ ਦੇ ਇਹ ਯਾਰ?
ਤੂੰ? ਬੋਲ ਕਿੰਨੇ, ਦਸ ਕਿੰਨੇ ਦੇਵਾਂ?
ਅੱਜ ਨਿਮੇੜੀਏ ਇਹਨੂੰ ਯਾਰ। ਮੈਂ ਅੱਜ ਇੱਕ ਪਚੱਤਰ ਦਾ ਕਹਿੰਦੇ ਆ, ਇੱਕ ਪਚੱਤਰ ਦਾ ਲੈ ਜਾਓ ਬਾਈ।
ਕਹਿ ਦੇ, ਕਹਿ ਦੇ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਠੀਕ ਹੈ।
ਤੂੰ ਕਹਿ ਤਾਂ ਦੇ ਦਾਂਗੇ, ਬਸ ਬੇਲਾ ਸਾਂਭ ਲਿਓ।
ਬੇਲਾ ਸਾਂਭ ਲਿਓ, ਪੰਜ ਚਾਰ ਦਿਨਾਂ ਦੀ ਗੇਮ ਹੈ।
ਹਾਂ, ਸੱਤ ਸੌ ਪੰਜਾਹ ਪਾਵਰ ਸਟੀਅਰਿੰਗ, ਤੇਰਾਂ ਮਾਡਲ ਹੈ, ਮੂਹਰਲੇ ਜਹਾਜੀ ਟਾਇਰ ਆ ਜੀ ਨੱਬੇ ਪੈਸੇ, ਪਿਛਲੇ ਜੀ ਅੱਸੀ ਤੋਂ ਪਚਾਸੀ ਪੈਸੇ, ਸਾਰਾ ਓਰੀਜਨਲ ਆ।
ਤੇ ਮੂਹਰੇ ਸੱਤ ਸੌ ਪੰਜਾਹ ਆ ਗਿਆ। ਠੀਕ ਹੈ ਜੀ।
ਪੰਜਾਬ ਲੈ ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟ ਲਾਂਗੇ, ਐਦੂ ਵੱਧ ਵਾਲਾ ਨਹੀਂ ਕੱਟਣਾ, ਘੱਟ ਵਾਲਾ ਕੱਟਿਆ ਜਾਊ।
ਠੀਕ ਹੈ ਜੀ। ਕੱਟਿਆ ਜਾਊ। ਠੀਕ ਹੈ ਜੀ। ਹਾਂਜੀ, ਘੱਟ ਵਾਲਾ।
ਇਹ ਚ ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਆ, ਬੋਲ ਕਿੰਨੇ ਦੇਵਾਂ?
ਤੇ ਤੇਰਾਂ ਮਾਡਲ ਦੀ ਤਿੰਨ ਨੱਬੇ ਡਿਮਾਂਡ ਹੈ, ਤੇਰਾਂ ਮਾਡਲ ਤਿੰਨ ਪਚਵੰਜਾ ਦੇ ਦਿੰਦੇ।
ਬੋਲ ਕਿੰਨੇ ਦਾ ਦੇਵਾਂ? ਲਿਖਿਆ ਹੀ ਆ। ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਨੋ, ਤਿੰਨ ਲੱਖ ਤੇ ਚਾਲੀ ਹਜ਼ਾਰ,
ਹਾਂ, ਤਿੰਨ ਚਾਲੀ ਦਾ, ਤਿੰਨ ਲੱਖ ਚਾਲੀ ਹਜ਼ਾਰ ਦਾ।
ਚਾਲੀ ਹਜ਼ਾਰ ਦਾ ਪੰਜਾਬ ਉੱਡ ਗਿਆ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਆ ਗਿਆ ਜੀ ਵਰਲਡ ਰੈਕ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਐਂਪ ਪੰਪ ਲੱਗਿਆ ਹੋਇਆ, ਡੈਕ ਟੁੱਕ ਲੱਗਿਆ, ਫੇਵਰ ਛਤਰੀ ਲੱਗੀ ਆ ਜੀ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਹੈਗੇ ਜੀ ਪਚਾਸੀ ਪਰਸੈਂਟ।
ਵਰਲਡ ਟਰੈਕ ਹਾਂਜੀ, ਠੀਕ ਹੈ। ਚੌਵੀ ਸਪੀਟਾਂ ਵਾਲਾ।
ਚੌਵੀ ਸਪੀਟਾਂ ਵਾਲਾ ਬਾਈ, ਪੰਜਾਬ ਨੰਬਰ ਟਰੈਕਟਰ ਹੈ ਵੱਡੇ ਭਾਈ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਜੀ। ਚਾਰ ਪਚਾਨਵੇਂ ਡਿਮਾਂਡ ਆ, ਸਾਢੇ ਚਾਰ ਦਾ ਦੇ ਦੇ।
ਹਾਂ, ਟਰੈਕਟਰ ਦੇਣਾ ਇੱਕੋ ਰੇਟ ਜੈਸ ਜਨੋ ਸਵਾ ਚਾਰ, ਸਵਾ ਚਾਰ ਦਾ ਦੇ ਦਾਂਗੇ।
ਹੂੰ ਸਵਾ ਚਾਰ ਦਾ ਬਣ ਜੂ ਮਿੱਤਰੋ। ਮੂਹਰੇ ਆ ਗਿਆ ਅਰਜਨ ਛੇ ਸੌ ਪੰਜ ਡੀ I four by four.
four by four. ਪਹਿਲਾਂ ਰੇਟ ਬੋਲਣ ਤੋਂ ਪਹਿਲਾਂ ਮੈਂ ਤੈਨੂੰ ਦੱਸ ਦੇਣਾ, ਲੱਖ ਤੋਂ ਡੇਢ ਲੱਖ ਤਾਂ ਉਹ ਪਿਆ ਏਸੀ ਕੈਬਨ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖ ਲਓ, ਪੂਰਾ ਸਿਰੇ ਦਾ ਲੱਗਿਆ ਹੋਇਆ।
ਹਾਂਜੀ, ਠੀਕ ਹੈ ਜੀ,
ਥੱਲੇ ਇੱਥੋਂ ਲੈ ਕੇ ਪਿੱਛੋਂ ਤੱਕ ਇਹਦੇ ਲਾਈਟਾਂ ਛੱਡਦੀ, ਸਾਰੀਆਂ ਲਾਈਟਾਂ ਚੱਲਦੀਆਂ ਥੱਲੇ ਵੀ ਇਹਦੇ, ਪੂਰਾ ਮੋਡੀਫਿਕੇਸ਼ਨ ਹੋਇਆ ਹੋਇਆ ਟਰੈਕਟਰ ਇਹ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ, ਚਾਰੇ ਟਾਇਰ ਨਾਲ ਦੇ ਆ, ਪੰਜਾਬ ਨੰਬਰ ਆ, ਟੂ ਓਨਰ ਆ।
ਠੀਕ ਹੈ ਜੀ,
ਟੂ ਓਨਰ ਵੀ ਜਿਹਦਾ ਟਰੈ ਜਿਹਤੋਂ ਲੈਤਾ ਸੀ ਬਾਈ ਨੇ, ਉਹਨਾਂ ਦੇ ਘਰ 'ਚ ਹੀ ਟੂ ਟੂ ਓਨਰ ਹੋ ਗਿਆ ਇਹ, ਨਹੀਂ ਫਸਟ ਓਨਰ ਹੀ ਹੈ ਇਹ।
ਠੀਕ ਹੈ ਜੀ। ਠੀਕ ਹੈ, ਫਸਟ ਓਨਰ ਹੀ ਮੰਨ।
ਠੀਕ ਆ, ਵੀਹ ਮਾਡਲ, ਚਾਰ ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਆ। ਤੇ ਬੋਲ ਹੁਣ ਆਏ ਲਾਲੀ ਸਾਹਿਬ ਆ, ਲੱਖ ਤੋਂ ਡੇਢ ਲੱਖ ਉਹ ਪਿਆ ਤੇ ਪੰਜਾਹ ਹਜ਼ਾਰ ਬਾਕੀ ਉਹ, ਦੋ ਲੱਖ ਰੁਪਏ ਦਾ ਪਿਆ।
ਸੱਤ ਪੱਚੀ ਡਿਮਾਂਡ ਹੈ, ਪੂਰੇ ਦਾ ਦੇ ਯਾਰ ਸੱਤ ਦਾ।
ਕਿੰਨੇ? ਸੱਤ ਦਾ ਟਰੈਕਟਰ ਦੇਵਾਂਗੇ ਛੇ ਲੱਖ ਪਚੱਤਰ ਹਜ਼ਾਰ ਦਾ, ਜੈਸ ਨੋ ਇਹ।
ਹਾਂਜੀ, ਛੇ ਪਝੱਤਰ ਦਾ।
ਹਾਂਜੀ, ਕਿਉਂ?
ਕਮਾਲ ਹੀ ਕਰ ਗਿਆ ਤੂੰ। ਹਾਂ, ਮੂਹਰੇ ਅੱਠ ਸੌ ਪਚਵੰਜਾ ਫੋਲਡ ਤੇ ਆਹ ਹੈਗਾ ਸੱਤੀ ਤੀਹ।
ਸੋਲਡ ਸੋਲਡ ਸੋਲਡ। ਇਹ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਪਿਛਲੀ ਵੀਡੀਓ 'ਚ ਕਿਹਾ ਸੀ ਫਾਈਬਰ ਛਤਰੀ ਲਾ ਕੇ ਦਿਓ, ਉਹ ਲੱਗੀ ਪਈ ਆ, ਡੈਕ ਵੀ ਉਹਦੇ ਨਾਲ ਹੀ ਆ ਗਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਘੋੜਾ ਵੈਂਪਰ ਲਾ ਕੇ ਦਊ, ਦੋ ਦੇ ਉੱਤੇ ਲਾਈਟਾਂ ਲੱਗੀਆਂ ਹੋਣਗੀਆਂ।
ਠੀਕ ਹੈ ਜੀ,
ਇੰਜਨ ਦਾ ਤੇਲ ਸਰਬੋ ਦਾ ਕੋਲੇ ਖੜ ਕੇ ਚੇਂਜ ਕਰਾ ਲਿਓ, ਬੈਟਰੀ ਚੇਂਜ ਕਰਾ ਲਿਓ, ਡੰਡਾ ਫੱਟੀ ਚੇਂਜ ਕਰਾ ਲਿਓ।
ਠੀਕ ਹੈ ਜੀ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਥ੍ਰੀ ਸਪੀਡ ਆ ਜੀ, ਕ੍ਰਿਪਰ ਗੇਅਰ ਆ, ਸਾਰਾ ਓਰੀਜਨਲ ਟਰੈਕਟਰ ਬਿਨਾ ਟਰਬੋ ਤੋਂ ਪਚਵੰਜਾ ਐਚ ਪੀ ਵਾਲਾ।
ਕ੍ਰਿਪਰ ਗੇਅਰ ਹੈ। ਠੀਕ ਹੈ ਜੀ,
ਠੀਕ ਹੈ ਗੱਲ ਵੀਰੇ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਨਹੀਂ ਹੋਣਾ। ਤੇ ਚਾਰ ਪਚੱਤਰ ਡਿਮਾਂਡ ਆ, ਬੋਲ।
ਠੀਕ ਹੈ ਜੀ।
ਇਹ ਚਾਰ ਪਚੱਤਰ ਬਿਨਾ ਛਤਰੀ ਤੋਂ ਲਿਖਿਆ ਹੋਇਆ ਰੇਟ।
ਗਿਆਰਾਂ ਮਾਡਲ ਦੀ
ਹਾਂਜੀ ਹਾਂਜੀ, ਚਾਰ ਪਚੱਤਰ।
ਸਾਤਰੀ ਤੋਂ ਚਾਰ ਪਝੱਤਰ।
ਬੋਲ ਕਿੰਨੇ ਦੇਵਾਂ?
ਦੇਖ ਲਾ ਤੂੰ ਆਪ ਹੀ ਫਿਰ ਹੁਣ ਸਾਤਰੀ ਇਹ ਲੱਗੀ ਜਾਊਗੀ, ਲਾਤੀ ਫਿਰ ਯਾਰ ਸਾਢੇ ਚਾਰ ਦਾ ਕਰ ਦਿਓ ਹੁਣ।
ਤੂੰ ਬੋਲ। ਛਤਰੀ ਲਾਤੀ ਆਪਾਂ। ਹਾਂ, ਕਿਉਂ ਕਰਦੇ ਸਾਢੇ ਚਾਰ ਦਾ?
ਹੋਰ ਹਾਂਜੀ,
ਟਰੈਕਟਰ ਦੇ ਮੈਂ ਇੱਕੋ ਰੇਟ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਵੀਰੇ, ਪੈਂਤੀ ਦਾ ਦੇ ਦਾਂਗੇ, ਸਾਂਭ ਲਓ।
ਚਾਰ ਪੈਂਤੀ ਦਾ ਮਿੱਤਰੋ, ਸਾਂਭ ਲਓ ਮੌਕਾ। ਤੇ ਪਚਾਨਵੇਂ ਸੌ ਮੈਸੀ ਆ ਗਿਆ ਸਮਰਾਟ।
ਦੋ ਹਜ਼ਾਰ ਇੱਕੀ ਮਾਡਲ ਆ, ਚਾਰੇ ਟਾਇਰ ਨਾਲ ਦੇ ਆ ਵੀਰੇ, ਫਸਟ ਪਾਰਟੀ ਆ, ਇੱਕੀ ਮਾਡਲ ਆ, ਰੁਪਈਏ ਦਾ ਰੁਪਈਆ ਟਰੈਕਟਰ ਆ।
ਹਾਂਜੀ ਹਾਂਜੀ,
ਜੇ ਕਰਮ ਲੱਗੀ ਹੋਈ ਟਰੈਕਟਰ ਦੇ ਆਪਾਂ ਦੇਣਦਾਰ ਆ।
ਠੀਕ ਹੈ ਜੀ,
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਤੇ ਹੋ ਜੂਗਾ।
ਠੀਕ ਹੈ ਜੀ।
ਥ੍ਰੀ ਸਪੀਡ ਆ, ਸਟਲ ਗੇਅਰ ਆ ਬਾਈ, ਟੌਪ ਮਾਡਲ ਟਰੈਕਟਰ ਆ ਜਿਹੜਾ ਹੁਣ ਆ ਰਿਹਾ ਸਮਰਾਟ ਚੇਂਜਰ ਮੈਟ।
ਹਾਂਜੀ, ਚੇਂਜਰ ਮੈਟ।
ਛੇ ਲੱਖ ਪੱਚੀ ਹਜ਼ਾਰ ਡਿਮਾਂਡ ਆ, ਇੱਕੀ ਮਾਡਲ, ਬੋਲ ਕਿੰਨੇ ਦਾ?
ਇਹ ਪੱਚੀ ਡਿਮਾਂਡ ਹੈ, ਇੱਕੀ ਮਾਡਲ, ਪੰਜ ਲੱਖ ਨੱਬੇ ਹਜ਼ਾਰ ਦਾ ਦੇ ਦੇ।
ਹਾਂ, ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਇੱਕੋ ਹੀ ਰੇਟ ਪਚੱਤਰ ਹਜ਼ਾਰ ਦਾ, ਲੈ ਜਾਓ।
ਹਾਂਜੀ, ਪੰਜ ਪਝੱਤਰ ਦਾ ਚੱਕੋ ਵੀ, ਸਾਂਭ ਲਓ ਮੌਕਾ।
ਆਹ ਚੱਕੋ ਜੀ, ਇੱਕੀ ਮਾਡਲ ਆ ਗਿਆ ਜੀ ਆਪਣੇ ਕੋਲੇ, ਥ੍ਰੀ ਸਪੀਡ ਆ, ਸਟਲ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਆ, ਚੌਂਕੜਾ ਬਿਲਕੁਲ ਤਾਜ਼ਾ, ਡੈਕ ਡੁੱਕ ਜਾਂ ਵਿੱਚ ਆ ਬਾਈ, ਸਾਰਾ ਓਰੀਜਨਲ ਟਰੈਕਟਰ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰ ਲਿਓ, ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊ।
ਇੱਕੀ ਮਾਡਲ ਆ ਗਿਆ ਸੱਠ ਦਾ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਵੀਰੇ, ਰੇਟ ਹੈਗਾ ਇੱਕੀ ਮਾਡਲ ਆ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਬੋਲ ਕਿੰਨੇ ਦੇ ਮੈਂ ਸਿਕੰਦਰ?
ਇਹ ਪੰਦਰਾਂ ਡਿਮਾਂਡ ਹੈ, ਪੰਜ ਅੱਸੀ ਦਾ ਦੇ ਦੇ।
ਟਰੈਕਟਰ ਦੇ ਦਾਂਗੇ ਜੀ ਪੰਜ ਲੱਖ ਤੇ ਸੱਤਰ ਹਜ਼ਾਰ ਦਾ, ਹਾਂ ਜਾਂ ਨਾ?
ਪੰਜ ਸੱਤਰ ਦਾ ਬਣੂ ਮਿੱਤਰੋ, ਸਾਨੂੰ ਮੌਕਾ।
ਹਾਂਜੀ,
ਤੇ ਮੂਹਰੇ ਆ ਗਿਆ ਪੰਤਾਲੀ ਦਾ ਸੋਨਾਲੀਕਾ।
ਪੰਤਾਲੀ ਵਾਲਾ ਸੋਨਾਲੀਕਾ ਸਾਰਾ ਓਰੀਜਨਲ ਆ ਜੀ, ਚੌਦਾਂ ਵਾਲੇ ਟਾਇਰਾਂ ਵਾਲਾ ਜੀ, ਪੰਜਾਹ ਐਚ ਪੀ ਆ।
ਹਾਂਜੀ, ਠੀਕ ਹੈ ਜੀ।
ਮਾੜਾ ਜਿਹਾ ਇੱਧਰ ਚੱਲ, ਇੱਧਰ ਨਾ ਜਾ।
ਹਾਂਜੀ,
ਟੈਂਕੀ ਤੇ ਮਾਰ ਜੀ, ਪਾਵਰ ਪਲੱਸ ਆ ਇਹ।
ਠੀਕ ਹੈ ਜੀ।
ਪਾਵਰ ਪਲੱਸ ਪੰਜਾਹ ਐਚ ਪੀ ਹੁੰਦਾ ਜੀ, ਸੱਤ ਸੌ ਪੰਜਾਹ ਆ, ਸੱਤ ਸੌ ਪੰਤਾਲੀ, ਸੌਰੀ ਮਾਫ ਕਰਨਾ।
ਠੀਕ ਹੈ, ਠੀਕ ਹੈ ਜੀ।
ਚੌਦਾਂ ਵਾਲੇ ਟਾਇਰਾਂ, ਤੇਰਾਂ ਵਾਲੇ ਟਾਇਰਾਂ 'ਚ ਆਉਂਦਾ ਪੰਤਾਲੀ ਐਚ ਪੀ, ਚੌਦਾਂ ਵਾਲੇ ਟਾਇਰਾਂ ਵਾਲਾ ਪੰਜਾਹ ਐਚ ਪੀ।
ਠੀਕ ਹੈ ਜੀ।
ਸਰਚ ਮਾਰ ਲਿਓ।
ਠੀਕ ਹੈ ਜੀ।
ਠੀਕ ਹੈ ਜੀ। ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਚੇਂਜ ਕਰ ਦਾਂਗੇ।
ਠੀਕ ਹੈ ਜੀ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ ਜੀ।
ਸਤਾਰਾਂ ਮਾਡਲ ਹੈ ਜੀ, ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ। ਬੋਲ ਕਿੰਨੇ ਦਾ?
ਚਾਰ ਚਾਲੀ ਡਿਮਾਂਡ ਹੈ, ਤਿੰਨ ਲੱਖ ਨੱਬੇ ਹਜ਼ਾਰ ਦਾ ਕਰ, ਇਹ ਤਾਂ ਪੰਜਾਹ ਦਾ ਡਿਸਕਾਊਂਟ ਕਰ ਯਾਰ।
ਹੂੰ ਓਏ ਹੋਏ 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 ਹੋਏ, ਦੇ ਦਾਂਗੇ, ਦੇ ਦਾਂਗੇ।
ਦੇ ਦੇਗਾ? ਠੀਕ ਹੈ,
ਕਿਸੇ ਵੀ ਟਰੈਕਟਰ ਦੇ ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਚੇਂਜ ਕਰ ਦਾਂਗੇ, ਨਾ ਪਸੰਦ ਆ। ਚਾਬੀ ਨਾਲ ਹਜ਼ਾਰ ਰੁਪਿਆ ਦੇਵਾਂਗੇ। ਠੀਕ ਹੈ ਗੱਲ। ਇੱਕ ਡੰਮੀ ਟਰੈਕਟਰ ਦੇਵਾਂਗੇ। ਠੀਕ ਹੈ ਜੀ। ਸਿਕੰਦਰ ਦਾ ਦਿਓ, ਲਿਆਓ ਜੀ ਸ਼ਾਰਟ ਸਕਰੀਨ। ਸਿਕੰਦਰ ਨੂੰ ਦੋ ਹਜ਼ਾਰ ਰੁਪਿਆ ਦੇ, ਜੇ ਸਿਕੰਦਰ ਦੀ ਵੀਡੀਓ ਤੇ ਟਰੈਕਟਰ ਵਿਕਦਾ ਤਾਂ।
ਠੀਕ ਹੈ,
ਇਹ ਗਲਤ ਗੱਲ ਆ ਜੀ?
ਠੀਕ ਹੈ ਜੀ, ਸਹੀ ਗੱਲ ਹੈ ਜੀ।
ਠੀਕ ਹੈ ਗੱਲ। ਤੇ ਹੁਣ ਤੈਨੂੰ ਅਸੀਂ ਦੇਵਾਂਗੇ ਇੱਥੇ ਆਇਆ ਨੂੰ ਮਾਣ ਸਨਮਾਨ।
ਠੀਕ ਹੈ ਜੀ,
ਲਓ ਐਂ ਦਿਆ ਕਰੋ ਬਾਈ, ਇਹ ਕਾਗਜ਼ ਨਾਲ ਨਹੀਂ ਲੈ ਕੇ ਜਾਣੇ। ਪੈਸਾ ਉਹ ਹੁੰਦਾ ਜਿਹੜਾ ਕੰਮ ਆ ਜੇ, ਜਿਹੜਾ ਬੈਂਕਾਂ 'ਚ ਪਿਆ ਦੱਬਿਆ, ਕੁੱਜਿਆਂ 'ਚ ਪਿਆ ਦੱਬਿਆ, ਠੀਕ ਹੈ ਗੱਲ, ਪੇਟੀਆਂ 'ਚ ਪਿਆ ਦੱਬਿਆ, ਉਹ ਕਾਗਜ਼ ਆ, ਰੱਦੀ ਆ। ਠੀਕ ਹੈ ਗੱਲ। ਉਹ ਫਾਇਦਾ ਨਾ ਹੋਵੇ। ਦੇਖੀ ਐ ਸਲੂਟ ਹੁੰਦਾ, ਇਹ ਐ ਪਾਈਆਂ ਹੁੰਦੀਆਂ ਬਾਈ, ਐ ਇੱਕ ਬਾਟਾ ਦੀ ਪਾਈ ਹੁੰਦੀ ਆ, ਇੱਕ ਬਾਈ ਰਿਲੈਕਸੋ ਦੀ ਪਾਈ, ਉਹ ਸ਼ਾਇਦ ਦੇਖੀ ਹੋਵੇ ਬਾਈ ਕਿਤੇ। ਐਂਟਲ ਨਹੀਂ ਜੀ, ਚੰਗੇ ਭਲੇ ਜਿਆਦੇ ਪੈਸੇ ਵਾਲਾ ਪ੍ਰੋਗਰਾਮ ਆ, ਸੱਚੀ ਗੱਲ ਹੈ ਇਹ। ਗੱਲ ਇਹ ਆ ਮਿੱਤਰੋ, ਕੁਛ ਨਹੀਂ ਲੈ ਕੇ ਜਾਣਾ ਨਾਲ, ਇੱਥੇ ਧਰਿਆ ਧਰਾਇਆ ਰਹਿ ਜੂਗਾ। ਮੇਰਾ ਵੀ ਕੱਲਾ ਨਾਂ ਰਹਿਣਾ ਜਿਹੜਾ ਰਹਿ ਗਿਆ। ਸਭ ਤੋਂ ਵੱਡੀ ਦੌਲਤ ਮੇਰੀ ਨਿਗਾਹ 'ਚ ਇੱਕੋ ਹੀ ਆ। ਗੁੱਸਾ ਨਾ ਕਰਿਓ ਵੀਰੇ, ਮੈਂ ਵੀ ਇੱਕ ਧੀ ਦਾ ਪਿਓ ਆ। ਜਿਹੜੇ ਬੰਦੇ ਕੋਲੇ ਘਰ ਦੀ, ਉਹਦੇ ਪਰਿਵਾਰ ਦੀ, ਉਹਦੇ ਬੱਚਿਆਂ ਦੀ ਇੱਜ਼ਤ ਆ, ਠੀਕ ਹੈ ਗੱਲ, ਸਭ ਤੋਂ ਵੱਡਾ ਧਨ ਉਹ ਆ। ਕਿਉਂ ਵੀਰੇ, ਕਿ ਗਲਤ ਗੱਲ ਆ?
ਠੀਕ ਹੈ ਜੀ।
ਕਾਗਜ਼ਾਂ ਦਾ ਕੋਈ ਪਤਾ ਨਹੀਂ ਬਾਈ ਕਿਦੋਂ ਕਿ ਮੈਥੋਂ ਕੀ ਬਣ ਜੇ। ਮੈਨੂੰ ਕੀ ਪਤਾ ਵੀ ਤਿੰਨ ਤਿੰਨ ਟਰੈਕਟਰ ਵਿਕਣਗੇ ਅੱਜ। ਮੈਂ ਤਾਂ ਬੈਠਾ ਇੱਥੇ ਵੀਡੀਓ ਵੀਡੀਓ ਪਾਉਣ ਦਾ ਮਾਰਾ ਇਹਨੂੰ ਸਾਫ਼ ਕਰੀ ਜਾਂਦਾ ਬੈਠਾ ਇੱਥੇ। ਮੈਨੂੰ ਕੀ ਪਤਾ ਤੁਸੀਂ ਲੁਧਿਆਣੇ ਦੇ ਆ ਜਾਓਗੇ ਅੱਜ। ਗਲਤ ਗੱਲ ਆ ਬਾਈ?
ਗੱਲ ਸਹੀ ਹੈ, ਸਹੀ ਹੈ ਜੀ।
ਐਵੇਂ ਆਪਾਂ ਨਹੀਂ ਮਾਰਦੇ ਭਕਾਈ।
ਠੀਕ ਹੈ ਜੀ।
ਠੀਕ ਹੈ ਗੱਲ। ਜੋ ਮੂੰਹੋਂ ਕਹਿ ਤਾ, ਘਾਟਾ ਪੈ ਜੇ ਵਾਧਾ ਹੋ ਜੇ, ਕੋਈ ਪਰਵਾਹ ਨਹੀਂ। ਜੇ ਸਾਡੇ ਨਾਲ ਕੋਈ ਸੌਦਾ ਕਰਨਾ, ਡੀਲ ਕਰਨਾ ਚਾਹੁੰਦਾ ਨਾ, ਥੋੜ੍ਹਾ ਫਿਰ ਦਿਲ ਤਾਂ ਰੱਖਣਾ ਹੀ ਪਊਗਾ ਸਾਡੇ ਨਾਲ ਕਰਨਾ ਕਿ ਨਹੀਂ? ਬੋਲਦਾ ਨਹੀਂ ਬਾਈ ਜੀ।
ਹੂੰ, ਗੱਲ ਸਹੀ ਹੈ ਜੀ।
ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਹਾਂ,
ਮੇਰਾ ਪਿੰਡ ਹੈਗਾ ਵੀਰੇ ਤਲਵੰਡੀ ਸਾਬੋ। ਐ ਬਾਈ ਮਿੱਤਰੋ, ਬੇਨਤੀ ਹੈ ਕਿ ਹੱਥ ਬੰਨ ਕੇ, ਦੋਨੇ ਹੱਥ ਬੰਨ ਕੇ ਕਿਸੇ ਨੂੰ ਨਾ ਪੁੱਛਿਆ ਕਰੋ ਸ਼ਰਮਾ ਕੌਣ ਆ, ਸ਼ਰਮੇ ਦਾ ਘਰ ਕਿੱਥੇ ਆ। ਦੱਸਣਾ ਤਾਂ ਕਿਸੇ ਨੇ ਹੈ ਹੀ ਨਹੀਂ, ਗਾਲਾਂ ਹੀ ਦੇਣਗੇ, ਮੈਂਟਲੀ ਕਹਿਣਗੇ, ਨਸ਼ੇੜੀ ਕਹਿਣਗੇ, ਟੋਪੀ ਵਾਲਾ ਕਹਿਣਗੇ। ਠੀਕ ਹੈ ਗੱਲ, ਨਾ ਪੁੱਛਿਆ ਕਰੋ। ਆ ਰਾਮਾ ਰੋਡ ਪੁੱਛੋ, ਰਾਮਾ ਰੋਡ ਤੋਂ ਬਾਅਦ ਸੰਗਤ ਰੋਡ ਪੁੱਛੋ, ਸੜਕ ਦੇ ਉੱਤੇ ਘਰ ਆ ਮੇਰਾ, ਟੋਕੇ ਵਾਲੀ ਮਸ਼ੀਨ ਲੱਗੀ ਆ, ਆਤਰ ਸਿੰਘ ਨਗਰ ਦੇ ਬਿਲਕੁਲ ਸਾਹਮਣੇ ਵਾਲੀ ਕੋਠੀ ਆਪਣੀ ਹੈ। ਸੱਤ ਨੰਬਰ ਗਲੀ ਦੇ ਵਿੱਚ ਆਪਣਾ ਛੋਟਾ ਜਿਹਾ ਗਡਾਊਨ। ਇਹ ਗਲਤ ਗੱਲ ਹੈ ਜੀ?
ਸਹੀ ਹੈ ਜੀ, ਸਹੀ ਹੈ।
ਨਾ ਮੰਡੀ 'ਚ ਪੁੱਛੋ ਵੀਰੇ ਕਿਸੇ ਨੂੰ ਤੇ ਨਾ ਕਿਤੇ ਊਂ ਪੁੱਛੋ।
ਹਾਂਜੀ,
ਠੀਕ ਹੈ ਗੱਲ। ਆ ਕੇ ਦੇਖੋ, ਵਰਤ ਕੇ ਦੇਖੋ, ਫੇਰ ਪਤਾ ਲੱਗੂ। ਆਪਦੀ ਆਓ, ਤਸੱਲੀ ਕਰੋ, ਜਿਵੇਂ ਲੋਟ ਆਉਂਦਾ ਉਵੇਂ। ਬੇਨਤੀ ਹੱਥ ਬੰਨ੍ਹ ਕੇ, ਤੁਸੀਂ ਆਪਦੇ ਏਰੀਏ ਦੇ ਵਿੱਚ, ਆਪਦੇ ਏਰੀਏ 'ਚ ਮੰਡੀਆਂ ਦੇ ਵਿੱਚ, ਕੀ ਗਲਤ ਗੱਲ ਹੈ ਜੀ?
ਸਹੀ ਹੈ ਜੀ, ਸਹੀ ਹੈ।
ਨਾ ਮੰਡੀ 'ਚ ਪੁੱਛੋ ਵੀਰੇ ਕਿਸੇ ਨੂੰ ਤੇ ਨਾ ਕਿਤੇ ਊਂ ਪੁੱਛੋ, ਠੀਕ ਹੈ ਗੱਲ। ਆ ਕੇ ਦੇਖੋ, ਵਰਤ ਕੇ ਦੇਖੋ, ਫੇਰ ਪਤਾ ਲੱਗੂ। ਆਪਦੀ ਆਓ, ਤਸੱਲੀ ਕਰੋ, ਜਿਵੇਂ ਲੋਟ ਆਉਂਦਾ ਉਵੇਂ ਕਰੋ। ਬੇਨਤੀ ਹੱਥ ਬੰਨ੍ਹ ਕੇ, ਤੁਸੀਂ ਆਪਦੇ ਏਰੀਏ ਦੇ ਵਿੱਚ, ਆਪਦੇ ਏਰੀਏ 'ਚ ਮੰਡੀਆਂ ਦੇ ਵਿੱਚ ਪੁੱਛ ਕੇ ਆਓ, ਜਿਹੜਾ ਟਰੈਕਟਰ ਮੇਰੇ ਕੋਲੇ ਖੜਾ ਉਹਦਾ ਰੇਟ ਪੁੱਛ ਕੇ ਆਓ।
ਠੀਕ ਹੈ ਜੀ।
ਮੈਨੂੰ ਆ ਕੇ ਸੱਚੀ ਕਹੀਂ ਕਿ ਸ਼ਰਮਾ ਫਲਾਨਾ ਯਾਰ ਤਿੰਨ ਲੱਖ ਦਾ ਟਰੈਕਟਰ ਦਿੰਦਾ, ਤੂੰ ਢਾਈ ਦਾ ਕਿਵੇਂ, ਆ ਸਾਢੇ ਤਿੰਨ ਦਾ ਕਿਉਂ ਦੇਈ ਜਾਂਦਾ, ਜਾਂ ਤਿੰਨ ਦਾ? ਜੇ ਤੁਹਾਡੇ ਦੋ ਦਾ ਦਿੰਦਾ ਨਾ, ਜੇ ਸ਼ਰਮਾ ਪੌਣੇ ਦੋ ਦਾ ਦੇ ਹੈ ਕੋਈ ਡਿਫਰੈਂਸ। ਚੰਗਾ ਕਹਾਉਣਾ ਬਹੁਤ ਔਖਾ, ਮਾੜਾ ਇੱਕ ਮਿੰਟ 'ਚ ਕਹਾ। ਇਹ ਗੱਲ ਤੇ ਗੱਲ ਹੈ ਮੇਰੀ।
ਗੱਲ ਸਹੀ ਹੈ ਜੀ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ, SIKANDER MAAN ਬੁਰਜ ਹਰੀ। ਬਹੁਤ ਬਹੁਤ ਮਿਹਰਬਾਨੀ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।